ਸ਼ਿਵ ਸੈਨਾ ਹਿੰਦੁਸਤਾਨ ਪੰਜਾਬ ਦੇ ਵਿੱਚ ਜਿਹੜੀ ਲਗਾਤਾਰ ਕਾਨੂੰਨ ਵਿਵਸਥਾ ਵਿਗੜ ਰਹੀ ਹੈ, ਉਹਦੇ ਉੱਤੇ ਵਿਸ਼ੇਸ਼ ਰੂਪ 'ਚ ਚਿੰਤਾ ਪ੍ਰਗਟ ਕਰ ਰਹੀ ਹੈ। ਔਰ ਲਗਾਤਾਰ ਜਿਹੜਾ ਆਪਾਂ ਦੇਖ ਰਹੇ ਹਾਂ ਵੀ ਪੰਜਾਬ ਦੇ ਵਿੱਚ ਨਿਹੰਗ ਵੇਸ਼ਭੂਸ਼ਾ ਦੇ ਵਿੱਚ ਲਗਾਤਾਰ ਹਮਲੇ ਕੀਤੇ ਜਾ ਰਹੇ ਹੈ। ਹੁਣ ਕਿਹਾ ਜਾ ਰਿਹਾ ਨੈਤਿਕਤਾ ਦੇ ਉੱਤੇ ਪੁਲਿਸਿੰਗ ਕਰਦੇ ਹੋਏ ਕਮਲਜੀਤ ਕੌਰ, ਜਿਹੜੀ ਕੰਚਨ ਕੁਮਾਰੀ ਹੈ, ਉਸ ਨੂੰ, ਨਿਹੱਥੀ ਔਰਤ ਨੂੰ, ਇਹ ਜਿਹੜਾ ਆਪਣਾ ਮਹਿਰੋ ਹੈ ਨਿਹੰਗ, ਇਹਨੇ ਉਹਦੀ ਹੱਤਿਆ ਕੀਤੀ ਔਰ ਵੱਡੇ ਪੱਧਰ ਦੇ ਉੱਤੇ ਉਹਦਾ ਮਹਿਮਾ ਮੰਡਿਤ ਕੀਤਾ ਜਾ ਰਿਹਾ ਹੈ। ਕਿਹਾ ਜਾ ਰਿਹਾ ਕਿ ਇਹ ਯੋਧੇ ਹੈ, ਸਿੰਘ ਹੈ, ਜਦ ਕਿ ਗੁਰੂ ਸਾਹਿਬ ਜੀ ਦਾ ਫਰਮਾਨ ਹੈ ਕਿ ਗਰੀਬ ਦਾ, ਬੱਚਿਆਂ ਦਾ ਔਰ ਗਊ ਵੰਸ਼ ਦਾ, ਨਿਹੱਥੀ ਔਰਤ ਤੇ ਹਮਲਾ ਕੋਈ ਗੁਰਸਿੱਖ ਨਹੀਂ ਕਰੇਗਾ। ਤੇ ਇਹ ਕਿਹੜੇ ਗੁਰੂਆਂ ਦੇ ਸਿਧਾਂਤਾਂ ਦੇ ਉੱਤੇ ਚੱਲ ਰਹੇ ਨੇ ਕਿ ਨਿਹੰਗਾਂ ਦੇ ਬਾਣੇ ਦੇ ਵਿੱਚ ਇੱਕ ਨਿਹੱਥੀ ਔਰਤ ਨੂੰ ਝੂਠੇ ਬਹਾਨੇ ਦੇ ਤਹਿਤ ਬੁਲਾਇਆ ਗਿਆ, ਉਹਦੀ ਹੱਤਿਆ ਕਰ ਦਿੱਤੀ ਗਈ। ਹਾਲਾਂਕਿ ਸ਼ਿਵ ਸੈਨਾ ਹਿੰਦੁਸਤਾਨ ਇਸ ਗੱਲ ਦੇ ਪੱਖ ਦੇ ਵਿੱਚ ਨਹੀਂ ਹੈ ਕਿ ਕੋਈ ਵੀ ਔਰਤ ਸਮਾਜ ਵੱਲੋਂ ਸਥਾਪਿਤ ਮਰਿਆਦਾ, ਉਹਦੀਆਂ ਨੈਤਿਕਤਾ ਦੀ ਸੀਮਾਵਾਂ ਦਾ ਉਲੰਘਣ ਕਰੇ। ਅਗਰ ਕੋਈ ਔਰਤ ਇਸ ਪ੍ਰਕਾਰ ਦਾ ਕੰਮ ਕਰਦੀ ਹੈ ਤਾਂ ਸਾਡੇ ਦੇਸ਼ ਦੇ ਅੰਦਰ ਤਾਲਿਬਾਨ ਦਾ ਸ਼ਾਸਨ ਨਹੀਂ ਹੈ, ਸਾਡੇ ਦੇਸ਼ ਦੇ ਅੰਦਰ ਸੰਵਿਧਾਨ ਦਾ ਸ਼ਾਸਨ ਹੈ, ਕਾਨੂੰਨ ਦਾ ਸ਼ਾਸਨ ਹੈ ਔਰ ਉਹਦੇ ਖਿਲਾਫ ਕਾਨੂੰਨ ਦੇ ਮੁਤਾਬਕ ਕਾਰਵਾਈ ਹੋ ਸਕਦੀ ਹੈ। ਬਹੁਤ ਸਾਰੀ ਧਾਰਮਿਕ ਜਥੇਬੰਦੀਆਂ ਮਿਲ ਕੇ ਉਹਦੀ ਸ਼ਿਕਾਇਤ ਕਰ ਸਕਦੀਆਂ ਹੈ, ਇਕੱਲਾ ਵਿਅਕਤੀ ਵੀ ਸ਼ਿਕਾਇਤ ਕਰ ਸਕਦਾ ਹੈ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਪਰ ਜਿਸ ਤਰੀਕੇ ਨਾਲ ਪਿਛਲੇ ਕੁਝ ਸਮੇਂ 'ਚ ਕਰੋਨਾ ਕਾਲ ਤੋਂ ਇਹ ਜਿਹੜਾ ਕਾਂਡ ਸ਼ੁਰੂ ਹੋਇਆ, ਪੁਲਿਸ ਇੱਥੇ ਸਬਜ਼ੀ ਮੰਡੀ ਦੇ ਬਾਹਰ ਡਿਊਟੀ ਦੇ ਰਹੀ ਸੀ ਔਰ ਕੁਝ ਨਿਹੰਗ ਆਏ ਔਰ ਉਹਨਾਂ ਨੇ ਪੁਲਿਸ ਦੇ ਏਐਸਆਈ ਦੇ ਉੱਤੇ ਹਮਲਾ ਕੀਤਾ ਔਰ ਉਹਦੀ ਬਾਂਹ ਵੱਢ ਦਿੱਤੀ, ਆਪਣੇ ਨਾਜਾਇਜ਼ ਧਾਰਮਿਕ ਬਾਣੇ ਦਾ ਉਪਯੋਗ ਕੀਤਾ। ਇਸੀ ਪ੍ਰਕਾਰ ਦੇ ਨਾਲ ਇਹ ਜਿਹੜੀ ਬਠਿੰਡਾ ਦੇ ਵਿੱਚ ਔਰਤ ਦੀ ਹੱਤਿਆ ਕੀਤੀ ਗਈ ਔਰ ਵਾਹਵਾਹੀ ਲੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋ ਨਿਹੰਗ ਵੱਲੋਂ ਕਿ ਮੈਨੇ ਜਿਹੜਾ ਹੈ ਨੈਤਿਕਤਾ ਦੇ ਉੱਤੇ ਕੰਮ ਕੀਤਾ ਔਰ ਉਸ ਦੀ ਔਰਤ ਦੀ ਹੱਤਿਆ ਕਰ ਦਿੱਤੀ। ਹੁਣ ਇਹ ਚਰਚਾ ਆਮ ਪਾਈ ਜਾ ਰਹੀ ਹੈ ਕਿ ਪੋਸਟਮਾਰਟਮ ਰਿਪੋਰਟ ਆ ਜਾਏਗੀ ਤਾਂ ਕਲੀਅਰ ਹੋ ਜਾਏਗਾ ਕਿ ਹੋ ਸਕਦਾ ਹੈ ਕਿ ਉਹਦੇ ਨਾਲ ਬਲਾਤਕਾਰ ਕੀਤਾ ਗਿਆ ਹੋਵੇ। ਅਗਰ ਇਹੋ ਜਿਹੇ ਸ਼ਖਸੀਅਤਾਂ ਵੱਲੋਂ, ਇਹੋ ਜਿਹੇ ਲੋਕਾਂ ਵੱਲੋਂ ਉਸ ਔਰਤ ਨਾਲ ਬਲਾਤਕਾਰ ਕੀਤਾ ਗਿਆ ਹੋਇਆ ਸਾਬਿਤ ਹੋ ਗਿਆ, ਤੇ ਕਿੱਥੇ ਦੀ ਨੈਤਿਕਤਾ ਸੀਗੀ ਕਿ ਇੱਕ ਨਿਹੱਥੀ ਔਰਤ ਨੂੰ ਬੁਲਾ ਕੇ ਮਾਰਿਆ ਗਿਆ ਔਰ ਫਿਰ ਆਪਣੇ ਆਪ ਨੂੰ ਬਹਾਦਰ ਯੋਧਾ ਗਰਦਾਨਿਆ ਜਾ ਰਿਹਾ ਹੈ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਗਰੁੱਪ, ਬਹੁਤ ਸਾਰੇ ਇਹੋ ਜਿਹੇ ਸਿਰਫਿਰੇ ਲੋਕ ਇਹ ਮਹਿਰੋਂ ਨੂੰ ਬਹਾਦਰ ਯੋਧਾ ਕਹਿ ਰਹੇ ਨੇ। ਕਿਆ ਇੱਕ ਨਿਹੱਥੀ ਔਰਤ ਦੀ ਹੱਤਿਆ ਕਰਨ ਵਾਲੇ ਬਹਾਦਰ ਯੋਧਾ ਹੋਣਗੇ? ਔਰ ਪੰਜਾਬ ਸਰਕਾਰ, ਪੰਜਾਬ ਪੁਲਿਸ ਮੌਨ ਧਾਰਨ ਕਰਕੇ ਬੈਠੀ ਹੈ।
ਦੂਜੇ ਪਾਸੇ ਜਲੰਧਰ ਇੱਕ ਹਿੰਦੂ ਵਪਾਰੀ ਜਿਹੜੇ ਚਾਂਪ ਵੇਚਦੇ ਹੈ, ਉਹਨਾਂ ਨੂੰ ਵੀ ਨਿਹੰਗਾਂ ਨੇ ਜਾ ਕੇ ਤਲਵਾਰ ਦੇ ਜ਼ੋਰ ਤੇ ਡਰਾਇਆ, ਧਮਕਾਇਆ, ਉਹਦੀ ਦੁਕਾਨ ਤੇ ਤੋੜ-ਫੋੜ ਕੀਤੀ, ਅਪਸ਼ਬਦ ਬੋਲੇ। ਇਹ ਕਿਹਾ ਜਾ ਰਿਹਾ ਕਿ ਕਿਹਾ ਗਿਆ ਵੀ ਹਿੰਦੂਆਂ ਦੀ ਇੰਨੀ ਤਾਕਤ ਕਿ ਤੁਸੀਂ ਸਾਡੇ ਆਰਡਰ ਨੂੰ ਓਬੇ ਨਾ ਕਰੋ। ਇਹ ਜਿਹੜੇ ਬਿਰਤਾਂਤ ਹੋਏ ਨੇ, ਮੈਂ ਪੁੱਛਣਾ ਚਾਹੁੰਦਾ ਕਿ ਅਕਾਲ ਤਖਤ ਸਾਹਿਬ ਦੇ ਸਤਿਕਾਰਯੋਗ ਜਥੇਦਾਰ ਸਾਹਿਬ, ਤੁਸੀਂ ਹਰ ਮਾਮਲੇ 'ਚ ਬੋਲਦੇ ਹੋ। ਛੋਟੀ ਛੋਟੀ ਘਟਨਾ, ਮੁਕਤਸਰ 'ਚ ਛੋਟੀ ਘਟਨਾ ਹੋਈ, ਜਿਹੜੇ ਰਾਹਗੀਰਾਂ ਦਾ ਝਗੜਾ ਹੋਇਆ, ਉੱਥੇ ਤੁਸੀਂ ਫਟਾਫਟ ਬੋਲੇ ਕਿ ਜਿਨ੍ਹਾਂ ਨੇ ਸਿੱਖ ਭਾਈਚਾਰੇ ਦੀ ਬੇਅਦਬੀ ਕੀਤੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਹੋਵੇ, ਜਦ ਕਿ ਕੋਈ ਬੇਅਦਬੀ ਨਹੀਂ ਹੋਈ, ਕੇਵਲ ਔਰ ਕੇਵਲ ਰਾਹਗੀਰ ਦਾ ਔਰ ਰਸਤਾ ਰੋਕ ਕੇ ਅੰਦੋਲਨ ਕਰਨ ਵਾਲੇ ਇਹ ਲੋਕਾਂ ਦਾ ਜਿਹੜਾ ਉਹਨਾਂ ਨਾਲ ਝਗੜਾ ਹੋਇਆ, ਤੁਸੀਂ ਫਟਾਫਟ ਬੋਲੇ। ਪਰ ਜਿਹੜੀਆਂ ਨਿਹੰਗ ਜਿਹੜੇ ਲੋਕ ਹੈ, ਜਿਹੜੇ ਸ਼ਰੇਆਮ ਹੱਤਿਆ ਕਰ ਰਹੇ ਹੈ, ਸ਼ਰੇਆਮ ਦੁਕਾਨਾਂ 'ਚ ਵੜ ਕੇ ਤਲਵਾਰਾਂ ਦੇ ਜ਼ੋਰ ਦੇ ਉੱਤੇ ਉਹਨਾਂ ਨੂੰ ਧਮਕਾ ਰਹੇ ਹੈ, ਡਰਾ ਰਹੇ ਹੈ, ਅਜਿਹੇ ਵਿੱਚ ਜਥੇਦਾਰ ਸਾਹਿਬ ਮੌਨ ਕਿਉਂ, ਕਿਉਂ ਨਹੀਂ ਬੋਲ ਰਹੇ, ਕਿਉਂ ਨਹੀਂ ਦੱਸ ਰਹੇ ਕਿ ਜਿਹੜੇ ਬਾਣੇ ਦੀ ਰਹਿਤ ਮਰਿਆਦਾ ਨੂੰ ਕੁਚਲ ਰਹੇ ਆ, ਉਹਨਾਂ ਦੇ ਖਿਲਾਫ ਅਕਾਲ ਤਖਤ ਸਾਹਿਬ ਤੋਂ ਧਾਰਮਿਕ ਮਰਿਆਦਾ ਦਾ ਫਰਮਾਨ ਕਿਉਂ ਨਹੀਂ ਜਾਰੀ ਹੋ ਰਿਹਾ? ਦੂਸਰਾ, ਸ਼ਿਵ ਸੈਨਾ ਹਿੰਦੁਸਤਾਨ ਪੰਜਾਬ ਸਰਕਾਰ ਤੋਂ ਵੀ ਪੁੱਛਣਾ ਚਾਹੁੰਦੀ ਹੈ, ਕਿਆ ਪੰਜਾਬ 'ਚ ਦੋ ਤਰ੍ਹਾਂ ਦੇ ਕਾਨੂੰਨ ਹੈ? ਜੇ ਹਿੰਦੂ ਸਮਾਜ ਦੇ ਲੋਕ ਕੋਈ ਅੰਦੋਲਨ ਕਰਦੇ, ਕੋਈ ਗੱਲ ਕਰਦੇ ਹੈ, ਉੱਥੇ ਫਟਾਫਟ ਤੁਸੀਂ ਸਾਡੇ ਤੇ ਕਾਨੂੰਨੀ ਕਾਰਵਾਈ ਕਰਦੇ ਹੋ ਔਰ ਸਾਰਿਆਂ ਦੀ ਗ੍ਰਿਫਤਾਰੀ ਹੋ ਜਾਂਦੀ ਹੈ। ਪਰ ਜੇ ਨਿਹੰਗ ਕੋਈ ਕਾਰਵਾਈ ਕਰਦੇ ਹੈ, ਫਿਰ ਤੁਹਾਡੀ ਪੁਲਿਸ ਨੂੰ ਸੱਪ ਸੁੰਘ ਜਾਂਦਾ ਹੈ, ਫਿਰ ਤੁਸੀਂ ਕੋਈ ਕਾਰਵਾਈ ਨਹੀਂ ਕਰਦੇ। ਥੋੜ੍ਹੇ ਜਿਹੇ ਬੰਦੇ ਗ੍ਰਿਫਤਾਰ ਕਰਦੇ ਆ, ਕਹਿੰਦੇ ਬਾਕੀ ਗ੍ਰਿਫਤਾਰ ਹੋ ਰਹੇ ਆ। ਉਹਨਾਂ ਦੇ ਹੱਕ 'ਚ ਧਰਨੇ ਲੱਗਦੇ ਆ, ਧਾਰਾ 307 ਹਟਾਉਣ ਦੀ ਮੰਗ ਕੀਤੀ ਜਾਂਦੀ ਹੈ। ਜਿਹੜੇ ਲੋਕ ਤਲਵਾਰਾਂ ਲੈ ਕੇ, ਤਲਵਾਰ ਦੇ ਜ਼ੋਰ ਤੇ ਜਾ ਕੇ ਲੁੱਟਪਾਟ ਕਰਨਗੇ, ਧਮਕਾਣਗੇ, ਉਹਨਾਂ ਤੇ ਧਾਰਾ 307 ਨਹੀਂ ਲੱਗੇਗੀ? ਉਹਨਾਂ ਤੇ ਇਹ ਕਾਨੂੰਨੀ ਕਾਰਵਾਈ ਕਿਉਂ ਨਹੀਂ ਹੋਏਗੀ? ਔਰ ਉਹਨਾਂ ਦੀ ਹਮਦਰਦੀ ਕਰਨ ਵਾਲੇ, ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੇ ਜਿਹੜੇ ਬਖਾਨ ਕਰਨ ਵਾਲੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੋ ਰਹੀ? ਸ਼ਿਵ ਸੈਨਾ ਹਿੰਦੁਸਤਾਨ ਸਾਫ਼ ਕਹਿਣਾ ਚਾਹੁੰਦੀ ਹੈ ਕਿ ਇਹਨਾਂ ਦੇ ਖਿਲਾਫ ਕਾਨੂੰਨੀ ਤੌਰ ਤੇ ਕਾਰਵਾਈ ਹੋਣੀ ਚਾਹੀਦੀ ਹੈ। ਔਰ ਕੋਈ ਔਰਤ, ਚਾਹੇ ਉਹ ਕਿਸੇ ਵੀ ਸੰਪਰਦਾਇ ਨਾਲ ਸੰਬੰਧਿਤ ਰੱਖਦੀ ਹੋਵੇ, ਜੇ ਉਹ ਮਰਿਆਦਾ ਦਾ ਹਨਨ ਕਰਦੀ ਹੈ, ਸਮਾਜਿਕ ਕਾਨੂੰਨ ਦਾ ਹਨਨ ਕਰਦੀ ਹੈ, ਨੈਤਿਕਤਾ ਦਾ ਹਨਨ ਕਰਦੀ ਹੈ, ਤਾਂ ਉਹਦੇ ਖਿਲਾਫ ਕਾਨੂੰਨ ਅਨੁਸਾਰ ਕਾਰਵਾਈ ਹੋਣੀ ਚਾਹੀਦੀ ਹੈ, ਨਾ ਕਿ ਕੋਈ ਵੀ ਜਥੇਬੰਦੀ ਉੱਠੇ ਔਰ ਉਹਦੀ ਹੱਤਿਆ ਕਰ ਦੇ, ਤਲਵਾਰਾਂ ਨਾਲ ਮਾਰੇ ਜਾਂ ਗੋਲੀਆਂ ਮਾਰ ਦੇ। ਇਹ ਸਭਿਅ ਸਮਾਜ ਹੈ, ਸਭਿਅ ਸਮਾਜ ਦੇ ਵਿੱਚ ਜੰਗਲ ਦੇ ਕਾਨੂੰਨ ਦੀ ਕਿਸੇ ਤਰ੍ਹਾਂ ਦੀ ਵੀ ਇੱਥੇ ਹੈਸੀਅਤ ਨਹੀਂ ਹੈ। ਤੇ ਸ਼ਿਵ ਸੈਨਾ ਹਿੰਦੁਸਤਾਨ ਨਾਲ ਪੁਰਜ਼ੋਰ ਮੰਗ ਕਰਦੀ ਹੈ ਪੰਜਾਬ ਸਰਕਾਰ ਨੂੰ ਕਿ ਹੋਸ਼ 'ਚ ਆਓ।
ਇਹ ਗੁੰਡਾਗਰਦੀ ਨੂੰ ਲਗਾਮ ਲੱਗਣੀ ਚਾਹੀਦੀ ਹੈ। ਨਿਹੰਗਾਂ ਦੀ ਜਿਹੜੀ ਵੇਸ਼ਭੂਸ਼ਾ ਹੈ, ਉਹਦੇ ਤੇ ਨਿਹੰਗ ਜਥੇਬੰਦੀ ਵੀ ਕਾਰਵਾਈ ਕਰਨ, ਤਾਂ ਕਿ ਧਾਰਮਿਕ ਰੁਤਬੇ ਨੂੰ ਕੋਈ ਨੁਕਸਾਨ ਨਾ ਹੋਵੇ। ਔਰ ਜੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਚੱਲਦੀਆਂ ਰਹੀਆਂ ਤਾਂ ਸ਼ਿਵ ਸੈਨਾ ਹਿੰਦੁਸਤਾਨ ਨੂੰ ਵੀ ਮਜਬੂਰਨ ਸਾਰੇ ਹਿੰਦੂ ਜਥੇਬੰਦੀਆਂ ਦੀ ਮੀਟਿੰਗ ਬੁਲਾਣੀ ਪਏਗੀ ਔਰ ਪੰਜਾਬ ਦੇ ਵਿੱਚ ਇਹੋ ਜਿਹੀ ਗੁੰਡਾਗਰਦੀ ਨੂੰ ਰੋਕਣ ਦੇ ਲਈ ਸੜਕ ਦੇ ਉੱਤੇ ਉਤਰਨ ਦਾ ਫੈਸਲਾ ਕਰਨਾ ਪਏਗਾ।
ਗੁਪਤਾ ਜੀ, ਤੁਸੀਂ ਸਾਰੇ ਹਿੰਦੂ ਜਥੇਬੰਦੀਆਂ ਦੀ ਗੱਲ ਕੀਤੀ ਹੈ, ਤੁਸੀਂ ਇਹ ਇਸ਼ੂ ਮੰਦਿਰ ਦਾ ਵੀ ਪਿੱਛੇ ਜਿਹੇ ਉਠਾਇਆ ਸੀਗਾ, ਉਸ ਤੇ ਵੀ ਕੋਈ ਡਿਵੈਲਪਮੈਂਟ ਹੋਈ ਹੈ, ਕੋਈ ਅਪਡੇਟ?
ਬਿਲਕੁਲ, ਅਸੀਂ ਪੰਜਾਬ ਸਰਕਾਰ ਦੇ ਸਾਹਮਣੇ ਜਿਹੜੀ ਮੰਗ ਕੀਤੀ ਸੀ, ਉਸੇ ਦਾ ਪਰਿਣਾਮ ਨਿਕਲਿਆ ਕਿ ਤੁਸੀਂ ਦੇਖਿਆ ਕਿ ਬੀਤੇ ਦਿਨ ਮੁੱਖ ਮੰਤਰੀ ਆਪਣਾ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਆਏ। ਜਿਹੜੀਆਂ ਗੱਲਾਂ ਅਸੀਂ ਕਹਿ ਰਹੇ ਸੀ, ਜਿਹੜੀ ਮੰਗ ਉਠਾ ਰਹੇ ਸੀ, ਉਹਦੇ ਉੱਤੇ ਗੱਲ ਕੀਤੀ ਗਈ, ਪਰ ਅਫਸੋਸ ਇਹ ਹੈ ਕਿ ਅਜੇ ਉਹਨੂੰ ਅਮਲੀ ਜਾਮਾ ਨਹੀਂ ਪਹਿਨਾਇਆ ਗਿਆ। ਸ਼ਿਵ ਸੈਨਾ ਹਿੰਦੁਸਤਾਨ ਇਹੋ ਜਿਹੇ ਪ੍ਰਯਾਸ 'ਚ ਲੱਗੀ ਹੋਈ ਹੈ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਸਪਸ਼ਟ ਰੂਪ 'ਚ ਕਿ ਡੀਸੀ ਪਟਿਆਲਾ ਜਿਹੜੀ ਹੈ ਇੱਥੇ ਪੂਰੀ ਟੋਟਲੀ ਫੇਲ ਹੋ ਗਈ ਹੈ, ਕਿਉਂਕਿ ਮੈਂ ਉਹਨੂੰ ਦੋ ਵਾਰੀ ਮਿਲਿਆ, ਦੋ ਵਾਰੀ ਉਹਨੇ ਕੁਝ ਆਦੇਸ਼ ਦਿੱਤੇ ਮੰਦਰ ਬਾਰੇ। ਅਸੀਂ ਕਿਹਾ ਵੀ ਸ਼ਨੀਵਾਰ ਨੂੰ ਲੰਬੀ ਲਾਈਨ ਲੱਗ ਜਾਂਦੀ ਹੈ ਔਰ ਲੋਕਾਂ ਦੇ ਪੈਰਾਂ 'ਚ ਛਾਲੇ ਪੈ ਰਹੇ ਹੈ, ਗਰਮੀ ਬਹੁਤ ਪੈ ਰਹੀ ਹੈ, ਤਾਂ ਉਹਨਾਂ ਨੇ ਹੁਕਮ ਦਿੱਤਾ ਕਿ ਫਟਾਫਟ ਉਹ ਸ਼ਾਮਿਆਨੇ ਖਰੀਦੇ ਜਾਣ ਔਰ ਨੀਚੇ ਵੀ ਮੈਟਿੰਗ ਕੀਤੀ ਜਾਏ, ਮਹਾਤਮਾ ਗਾਂਧੀ ਦੇ ਬੁੱਤ ਤੋਂ ਲੈ ਕੇ ਉਧਰੋਂ SBI ਦੀ ਬੈਂਕ ਦੀ ਬ੍ਰਾਂਚ ਤੋਂ ਲੈ ਕੇ। ਕੋਈ ਸ਼ਾਮਿਆਨਾ ਨਹੀਂ ਖਰੀਦਿਆ ਗਿਆ। ਮੇਰੇ ਸਾਹਮਣੇ ਡੀਸੀ ਨੇ ਹੁਕਮ ਕੀਤਾ ਔਰ ਨਾ ਸ਼ਾਮਿਆਨਾ ਖਰੀਦਿਆ ਗਿਆ, ਨਾ ਕਿਸੇ ਸ਼ਨੀਵਾਰ ਨੂੰ ਮੈਟਿੰਗ ਕੀਤੀ ਗਈ। ਵੀ ਫਿਰ ਅਸੀਂ ਇਹ ਗੱਲ ਕਹੀ ਕਿ ਕੁਝ ਬਨੇਰੇ ਉੱਪਰ ਟੁੱਟ ਗਏ ਹੈ, ਉਹ ਬਨੇਰੇ ਬਣਾਏ ਜਾਣ। ਡੀਸੀ ਪਟਿਆਲਾ ਨੇ, ਪ੍ਰੀਤੀ ਯਾਦਵ ਜੀ ਨੇ ਤੁਰੰਤ ਹੁਕਮ ਕੀਤਾ ਕਿ ਬਨੇਰੇ ਬਣਾਏ ਜਾਣ। ਅੱਜ ਤੱਕ ਬਨੇਰੇ ਦੀ ਇੱਟ ਨਹੀਂ ਲੱਗੀ ਹੈਗੀ, ਟੂਟੀ ਦੇ ਪਾਣੀ ਦੀ ਖਰਾਬੀ ਹੈ। ਮਤਲਬ ਮੈਂ ਇਹ ਗੱਲ ਕਹਿ ਸਕਦਾ ਕਿ ਡੀਸੀ ਪਟਿਆਲਾ ਆਪਣੇ ਹੁਕਮਾਂ ਤੇ ਅਮਲ ਕਰਾਉਣ ਦੇ ਵਿੱਚ ਟੋਟਲੀ ਫੇਲ ਸਾਬਤ ਹੋ ਰਹੀ ਹੈ। ਅਸੀਂ ਕੁਝ ਸਮਾਂ ਹੋਰ ਇੰਤਜ਼ਾਰ ਕਰ ਰਹੇ ਹਾਂ, ਨਹੀਂ ਤਾਂ ਇਹ ਸਾਰੇ ਮੁੱਦੇ ਨੂੰ ਲੈ ਕੇ ਜਿਹੜੀ ਗੱਲ ਮੈਂ ਪਹਿਲਾਂ ਬੇਨਤੀ ਕੀਤੀ ਕਿ ਹਿੰਦੂ ਜਥੇਬੰਦੀਆਂ ਦੀ ਬਹੁਤ ਜਲਦੀ ਮੀਟਿੰਗ ਹੋਣ ਵਾਲੀ ਹੈ। ਔਰ ਅਸੀਂ ਜਿੱਥੇ ਇਹ ਨਿਹੰਗਾਂ ਦੇ ਮਾਮਲੇ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਗੁੰਡਾਗਰਦੀ ਹੈ, ਉਹਦੇ ਉੱਤੇ ਵੀ ਕੰਮ ਕਰਾਂਗੇ। ਔਰ ਜਿਵੇਂ ਘੜਾਮ ਵਾਲਾ ਮਾਤਾ ਕੌਸ਼ਲਿਆ ਜੀ ਦਾ ਮੰਦਿਰ ਹੈ, ਕਾਲੀ ਦੇਵੀ ਜੀ ਦਾ ਮੰਦਿਰ ਹੈ, ਇਹ ਸਾਰੇ ਵਿਸ਼ੇ ਤੇ ਵੀ ਪਟਿਆਲੇ ਦੇ ਵਿੱਚ ਇੱਕ ਬਹੁਤ ਬੜਾ ਅੰਦੋਲਨ ਹੋਏਗਾ। ਪਹਿਲਾਂ ਵੀ ਅਸੀਂ ਅੰਦੋਲਨ ਛੇੜਨ ਜਾ ਰਹੇ ਸੀਗੇ, ਉਦੋਂ ਡੀਸੀ ਪਟਿਆਲਾ ਔਰ ਐਸਐਸਪੀ ਪਟਿਆਲਾ ਦੀ ਰਿਕੁਐਸਟ ਤੇ ਰੋਕਿਆ ਗਿਆ ਸੀਗਾ। ਹੁਣ ਜਿਹੜਾ ਅੰਦੋਲਨ ਹੋਏਗਾ, ਉਹ ਜ਼ਬਰਦਸਤ ਅੰਦੋਲਨ ਹੋਏਗਾ ਔਰ ਸਰਕਾਰ ਨੂੰ ਮਜਬੂਰ ਹੋਣਾ ਪਏਗਾ। ਸਰਕਾਰ ਵੀ, ਯਾਨੀ ਕਿ ਆਮ ਆਦਮੀ ਪਾਰਟੀ ਦੇ ਚੀਫ ਕੇਜਰੀਵਾਲ ਔਰ ਪੰਜਾਬ ਦੇ ਵਰਤਮਾਨ ਮੁੱਖ ਮੰਤਰੀ ਭਗਵੰਤ ਮਾਨ ਆ ਕੇ ਵੀ ਇੱਥੇ ਐਲਾਨ ਕਰ ਦੇਣ ਕਿ ਪਿਛਲਾ ਦਰਵਾਜ਼ਾ ਖੁੱਲ੍ਹੇਗਾ, ਸਰੋਵਰ ਚਾਲੂ ਹੋਏਗਾ ਔਰ ਜਿਹੜਾ ਮੰਦਰ ਦਾ ਨਵੀਨੀਕਰਨ ਹੋਏਗਾ। ਨਵੀਨੀਕਰਨ ਦਾ ਇੱਕ ਛੋਟਾ ਜਿਹਾ ਹਿੱਸਾ ਕਿ ਮੰਦਰ ਦੇ ਸ਼ਰਧਾਲੂਆਂ ਦੇ ਲਈ ਉੱਥੇ ਮੈਟਿੰਗ ਵਿਛਾ ਦਿੱਤੀ ਜਾਵੇ, ਉੱਪਰ ਕੋਈ ਸ਼ਮਿਆਨਾ ਲਗਾ ਦਿੱਤਾ ਜਾਵੇ, ਉਹ ਕਾਰਵਾਈ ਨਹੀਂ ਹੋ ਰਹੀ। ਤਾਂ ਇਹ ਜਿਹੜਾ ਅਮਲੀ ਜਾਮਾ ਨਹੀਂ ਪਹਿਨਾਇਆ ਗਿਆ, ਇਸ ਤੋਂ ਹਿੰਦੂ ਸਮਾਜ 'ਚ ਕਾਫੀ ਗੁੱਸਾ ਹੈ। ਖਾਸ ਕਰਕੇ ਮੈਂ ਇਸ ਗੱਲ ਤੋਂ ਬਹੁਤ ਸਖਤ ਨਾਰਾਜ਼ ਹਾਂ।
ਤੁਸੀਂ ਕਾਲੀ ਦੇਵੀ ਮੰਦਿਰ, ਔਰ ਇੱਕ ਮੰਦਿਰ ਹੈ ਸ਼੍ਰੀ ਵਾਮਨ ਅਵਤਾਰ, ਜਿਹਦੀ ਇਸ ਤੋਂ ਵੀ ਜ਼ਿਆਦਾ ਖਸਤਾ ਹਾਲਤ ਹੈ, ਪਰ ਉਸ ਤੇ ਤੁਸੀਂ ਕੁਝ ਨਹੀਂ ਆਵਾਜ਼ ਉਠਾ ਰਹੇ।
ਦੇਖੋ, ਗੱਲ ਇਹ ਹੈ ਕਿ ਬਹੁਤ ਸਾਰੇ ਮੰਦਰ ਹੈ, ਕਾਲੀ ਦੇਵੀ ਮੰਦਰ ਹੈ, ਬਾਵਨ ਅਵਤਾਰ ਮੰਦਰ ਹੈ, ਦੂਸਰੇ ਮੰਦਰ ਹੈ। ਇਹ ਸਾਰਾ ਕੁਝ ਇਸ ਕਰਕੇ ਵੀ ਵਾਪਰ ਰਿਹਾ ਕਿ ਹਿੰਦੂ ਸਮਾਜ ਇਹ ਸਾਰੇ ਮੰਦਰਾਂ ਤੋਂ ਬੇਰੁਖੀ ਅਖਤਿਆਰ ਕਰ ਚੁੱਕਿਆ ਹੈ। ਹਿੰਦੂ ਸਮਾਜ ਆਪਣੇ ਆਪ ਨੂੰ ਇਹਦੇ ਨਾਲ ਸੰਬੰਧਿਤ ਨਹੀਂ ਕਰ ਰਿਹਾ। ਕੀ ਕਾਰਨ ਹੈ? ਬਾਵਨ ਅਵਤਾਰ ਦਾ ਜੇ ਫਿਰ ਵੀ ਚਲੋ ਥੋੜ੍ਹਾ ਜਿਹਾ ਹਿੰਦੂ ਸਮਾਜ ਦੇ ਪਹੁੰਚ ਦੇ ਵਿੱਚ ਘੱਟ ਹੈ, ਕਾਲੀ ਦੇਵੀ ਮੰਦਰ ਇੱਕ ਮਹੱਤਵਪੂਰਨ ਪਹੁੰਚ ਦੇ ਵਿੱਚ ਹੈ, ਹਜ਼ਾਰੋਂ ਲੋਕ ਰੋਜ਼ ਜਾ ਰਹੇ ਹੈ, ਉਹਦੇ ਬਾਵਜੂਦ ਸਰਕਾਰ ਦਾ ਧਿਆਨ ਨਹੀਂ ਜਾ ਰਿਹਾ, ਡੀਸੀ ਪਟਿਆਲਾ ਦਾ ਧਿਆਨ ਨਹੀਂ ਜਾ ਰਿਹਾ। ਇਹ ਸਾਰੇ ਮਾਮਲੇ ਤੇ ਸਖਤ ਤੋਂ ਸਖਤ ਜਿਹੜਾ ਕੰਮ ਹੋਣਾ ਚਾਹੀਦਾ ਪਰ ਨਹੀਂ ਹੋ ਰਿਹਾ।